ਜਿੱਥੇ ਲਾਈਨ ਤੇ ਆਣਾ, ਜੇ ਪਰਚੇ 'ਚ ਪਾਵਾਂ ਕਿ ਨਾ ਪਾਵਾਂ, ਮੈਨੂੰ ਇਹ ਸਿੱਧੀ ਗੱਲ ਦੱਸ।
ਹਾਂਜੀ।
ਪਰਚੇ 'ਚ ਪਾਵਾਂ ਕਿ ਨਾ ਪਾਵਾਂ, ਮੈਨੂੰ ਇਹ ਸਿੱਧੀ ਗੱਲ ਦੱਸ।
ਪਰਚੇ 'ਚ ਜਨਾਬ ਰਹਿਣ ਦਿਓ, ਪਰਚੇ 'ਚ ਕੀ ਪਾ ਕੇ ਮਿਲਣਾ ਤੁਸੀਂ ਦੱਸੋ।
ਮੈਂ ਬੰਦਾ ਭੇਜ ਕੇ ਕਿਹੜਾ ਭੇਜਦਾ ਮੇਰੇ ਕੋਲ?
ਪਰਚੇ 'ਚ
ਬੰਦਾ ਹੋਣਾ ਚਾਹੀਦਾ।
ਪਰਚੇ ਵਿੱਚ ਤਾਂ ਕਾਪੀਆਂ ਕਾਲੀਆਂ ਕਰਨੀਆਂ, ਹੋਰ ਤੁਸੀਂ ਕੀ ਕਰੋਗੇ ਦੱਸੋ?
ਕਾਪੀਆਂ ਕਾਲੀਆਂ ਕਰਨੀਆਂ, ਕਾਪੀਆਂ ਕਾਲੀਆਂ ਇੱਥੇ ਤੇ ਇੱਕ ਜਿਹੜਾ ਦੂਜਾ ਬੰਦਾ ਚੱਕਿਆ, ਉਹ 'ਚ ਨਾਲ ਹੀ ਮੈਂ ਘਰ ਦੀ ਰਿਕਮੈਂਡ ਭੇਜ ਦੇਣੀ ਹੈ, ਇੱਥੇ ਰਹਿੰਦਾ ਜੀ।
ਓਕੇ।
ਮੈਨੂੰ ਕੋਲ ਕਿਹੜਾ ਡਿਟੇਲ ਹੈ ਨਹੀਂ ਤੇਰੀ।
ਜਨਾਬ, ਮੇਰੀ ਗੱਲ ਸੁਣੋ ਜੀ, ਸਾਡੇ ਬੱਚਿਆਂ ਵਰਗੇ ਏਦਾਂ ਨਾ ਕਰੋ।
ਮੈਂ ਵੀ ਤੈਨੂੰ ਇਹ ਕਹਿ ਰਿਹਾ ਨਾ, ਬੱਚਿਆਂ ਵਰਗੇ ਤੇ ਫਿਰ ਆ ਜਾ ਟਿਕਾਣੇ। SHO ਨੂੰ ਵੀ ਦੇਣਾ ਪੈਣਾ ਕੁਛ, ਕਿਉਂਕਿ ਮੈਂ ਤੇਰਾ ਨਾਂ ਵੀ ਬਚਾ ਸਕਦਾ। ਇੱਕ ਜਿਹੜਾ ਆਈਓ ਨਾਲ, ਉਹਨੂੰ ਥੋੜਾ ਬਹੁਤਾ ਦੇਣਾ ਪੈਣਾ। ਦੋ ਕੁ ਆਪਣਾ ਭੇਜ ਦੇ ਤੇ ਬਾਕੀ ਉਹ ਪੈਸੇ ਭੇਜ ਦੇ, ਕੋਈ ਨਹੀਂ।
ਕਿੰਨੇ ਜੀ?
ਦੋ।
ਨਹੀਂ ਨਹੀਂ ਜਨਾਬ, ਇਦਾਂ ਨਾ ਕਰੋ ਭਰਾਵਾ, ਮਰ ਜਾਣਾ ਮੈਂ।
ਕਿਉਂ ਮਰ ਜਾਣਾ? ਕੰਮ ਸਾਰੇ ਸ਼ਹਿਰ 'ਚ ਤੇਰਾ ਚੱਲਣ ਡਿਆ।
ਮੈਂ ਤਾਂ ਕੰਮ ਕਰਦਾ ਹੀ ਨਹੀਂ ਭਰਾਵਾ, ਦੱਸੋ ਉਹੀ ਗੱਲ।
ਤੇ ਫਿਰ ਮੈਂ ਬੰਦਾ ਹੋਰ ਫੜ ਲੈਣਾ ਅੱਜ ਹੀ, ਮੈਂ ਦੋ ਪਰਚਿਆਂ 'ਚ ਦਊਂਗਾ।
ਹਾਂ ਜਨਾਬ, ਮੇਰੀ ਗੱਲ ਸੁਣੋ, ਨਜਾਇਜ਼ ਤੁਸੀਂ ਦਓਗੇ ਫੇਰ ਤਾਂ ਗੱਲ ਵੱਖਰੀ ਆ, ਪਰ ਮੈਂ ਇਹ ਨਹੀਂ ਕਹਿੰਦਾ ਹੈਗਾ ਤਾਂ ਨਜਾਇਜ਼ ਫਿਰ ਜਿੰਨੇ ਭਾਵੇਂ ਪੰਜਾਹਾਂ 'ਚ ਦੇ ਦਿਓ।
ਨਜਾਇਜ਼ ਨਜਾਇਜ਼ ਨਹੀਂ ਹੈ, ਨਜਾਇਜ਼ ਨਹੀਂ ਹੈ, ਜਾਇਜ਼ ਹੋਊ।
ਜਾਇਜ਼ ਹੋਊਗਾ ਫਿਰ ਵੀ ਤੁਸੀਂ ਤੁਸੀਂ ਜੋ ਮਰਜ਼ੀ ਕਰ ਲਓ ਫਿਰ।
ਨਜਾਇਜ਼ ਮੈਂ ਕਰਦਾ ਨਹੀਂ। ਜਾਇਜ਼ ਹੋਊ, ਜਾਇਜ਼ ਹੋਊਗੀ, ਜੋ ਕਹਿਤਾ ਕਰ ਲੈ ਜੇ ਬਚਣਾ ਤੇ।
ਨਹੀਂ ਨਹੀਂ ਜਨਾਬ, 2 ਲੱਖ ਰੁਪਈਆ ਨਹੀਂ।
ਨੰਬਰ ਲੈ ਦੀਪੇ ਦਾ। ਨੰਬਰ ਲੈ ਕੇ ਦੀਪੇ ਦਾ।
ਜਨਾਬ, 2 ਲੱਖ ਰੁਪਏ ਦੇਣਾ ਕਿੱਥੋਂ, ਇਹ ਤਾਂ ਦੱਸੋ।
ਚੱਲ ਕੋਈ ਨਹੀਂ, ਰਹਿਣ ਦੇ ਫਿਰ ਛੱਡ।
ਹਾਂਜੀ।
ਰਹਿਣ ਦੇ ਫਿਰ, ਰਹਿਣ ਦੇ, ਕੋਈ ਨਹੀਂ।
ਥੋੜੇ ਘੱਟ ਕਰ ਲਓ, ਘੱਟ ਫਿਰ ਮੈਂ ਉਹਨੂੰ ਕਹਿ ਦਿੰਦਾ ਕਿਸੇ ਪਾਸੇ। ਉਹ ਤੁਸੀਂ ਆਪ ਦੱਸੋ ਵੀ ਐਵੇਂ ਇਦਾਂ ਨਾ ਕਰੋ, ਇਹਨੂੰ 2 ਲੱਖ ਰੁਪਏ।
ਵਿਕਾਸ, ਰਹਿਣ ਦੇ ਫਿਰ।
ਓਕੇ, ਚਲੋ ਸਹੀ ਹੈ ਜਨਾਬ, ਸਹੀ। ਮੈਂ ਹੁਸ਼ਿਆਰਪੁਰ ਦਾ ਰਹਿਣ ਵਾਲਾ ਹਾਂ ਅਤੇ ਮੈਂ 2 ਸਾਲ ਤੋਂ ਅਮਰੀਕਾ ਵਿੱਚ ਰਹਿ ਰਿਹਾ ਹਾਂ। ਇਹ 2 ਸਾਲਾਂ ਦੌਰਾਨ ਹੁਸ਼ਿਆਰਪੁਰ ਪੁਲਿਸ ਵੱਲੋਂ ਮੇਰੇ ਤੇ ਕਈ ਨਜਾਇਜ਼ ਪਰਚੇ ਪਾਏ ਗਏ ਅਤੇ ਮੈਂ ਅੱਜ ਤੱਕ ਕਦੇ ਵੀ ਆਪਣੇ ਲਈ ਲਾਈਵ ਨਹੀਂ ਹੋਇਆ। ਅੱਜ ਮੇਰੇ ਲਾਈਵ ਹੋਣ ਦਾ ਮੇਨ ਮਕਸਦ ਇਹ ਹੈ ਕਿ ਹੁਸ਼ਿਆਰਪੁਰ ਪੁਲਿਸ ਦੇ ਹੀ ਇੱਕ ਮੁਲਾਜ਼ਮ, ਜਿਸ ਦਾ ਨਾਮ ਅਮਰਜੀਤ ਹੈ, ਜੋ ਕਿ ਪੁਰਹੀਰਾ ਚੌਂਕੀ ਵਿੱਚ ਤੈਨਾਤ ਹੈ, ਉਸ ਦੇ ਵੱਲੋਂ ਮੇਰੇ ਕੋਲੋਂ 2 ਲੱਖ ਦੀ ਮੰਗ ਕੀਤੀ ਗਈ, ਜੋ ਕਿ ਮੇਰੇ ਕੋਲ ਬਕਾਇਦਾ ਸਾਰੇ ਪ੍ਰੂਫ ਹਨ ਅਤੇ ਉਹ ਵੀਡੀਓ ਵਿੱਚ ਇਹ ਬੋਲ ਰਿਹਾ ਹੈ ਕਿ ਜੇਕਰ ਤੂੰ ਇਹ 2 ਲੱਖ ਦੀ ਮੰਗ ਪੂਰੀ ਨਹੀਂ ਕਰਦਾ ਹੈ ਤਾਂ ਮੈਂ ਤੇਰੇ ਤੇ ਨਜਾਇਜ਼ ਝੂਠੇ ਪਰਚੇ ਪਵਾਵਾਂਗਾ ਅਤੇ ਤੇਰਾ ਘਰ ਢਵਾਵਾਂਗਾ ਜਾਂ ਫਿਰ ਤੇਰੇ ਘਰ ਦੇ ਉੱਤੇ ਨਜਾਇਜ਼ ਪਰਚਾ ਪਵਾਵਾਂਗਾ। ਮੈਂ ਉਸ ਦੀ ਮੰਗ ਪੂਰੀ ਨਹੀਂ ਕੀਤੀ ਤੇ ਉਸ ਦੇ ਵੱਲੋਂ ਹੀ ਕੱਲ੍ਹ ਇੱਕ ਪ੍ਰੀ ਪਲਾਨ ਸ਼ੜਯੰਤਰ ਰਚਿਆ ਗਿਆ, ਜੋ ਕਿ ਮੇਰੇ ਪਿਤਾ ਦੇ ਖਿਲਾਫ ਹੈ। ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਇਹ ਸਰਾਸਰ ਝੂਠ ਹੈ। ਉਸ ਦੀ ਮੈਂ ਮੰਗ ਪੂਰੀ ਨਹੀਂ ਕੀਤੀ ਤਾਂ ਉਸ ਦੇ ਵੱਲੋਂ ਹੀ ਇਹ ਪਰਚਾ ਪਾਇਆ ਗਿਆ ਹੈ।
ਮੈਂ ਇਹ ਜਦੋਂ ਇਹਨੂੰ ਮੈਨੂੰ ਹੁਣੇ ਪਤਾ ਲੱਗਿਆ ਇਸ ਗੱਲ ਬਾਰੇ ਜਿਹੜਾ ਤੁਸੀਂ ਦੱਸੀ ਹੈ ਵੀਡੀਓ ਰਿਕਾਰਡਿੰਗ, ਮੈਂ ਚੰਗੀ ਤਰ੍ਹਾਂ ਚੈੱਕ ਕਰ ਲੈਣਾ। ਇਮੀਡੀਏਟ ਪਹਿਲਾਂ ਫੌਰੀ ਤੌਰ ਤੇ ਉਹਨੂੰ ਮੈਂ ਲਾਈਨ ਹਾਜ਼ਰ ਕਰ ਦਿੱਤਾ ਹੈ। ਉਸ ਤੋਂ ਬਾਅਦ ਜਦੋਂ ਇਹਨੂੰ ਤਹਿਕੀਕਾਤ ਕਰਕੇ ਇਹਦੀ ਇਨਵੈਸਟੀਗੇਸ਼ਨ ਤੇ ਇਹਦੇ ਖਿਲਾਫ ਡਿਪਾਰਟਮੈਂਟਲ ਐਕਸ਼ਨ ਵੀ ਲਿਆ ਜਾਏਗਾ।